ਕੁਛ ਨਹੀਂ, ਬਸ ਇਦਾਂ ਹੀ ਮੇਰੇ ਹਸਬੈਂਡ ਆਪਣੇ ਘਰ ਨੂੰ ਆ ਰਹੇ ਸੀ ਤੇ ਇਹਨਾਂ ਨੇ ਬਾਅਦ ਵਿੱਚ ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਘਰ ਆ ਜਾਓ, ਇਹ ਘਰੇ ਆਏ ਆ। ਤੇ ਉਹ ਕਿਤੇ ਮੁੰਡਾ ਕਿਤੇ ਪਿੱਛੇ ਹੀ ਇਹਨਾਂ ਮਾਤਾ ਜੀ ਨਾਲ ਹੁਣ ਲੜਦਾ ਆਂਦਿਆ ਸੀ ਤੇ ਇਹ ਇਹਨਾਂ ਨੇ ਬਸ ਇੰਨੀ ਗੱਲ ਹੀ ਕਹੀ ਕਿ ਮੈਂ ਆਪਣੇ ਇਹ ਕਹਿੰਦਾ, ਉਹਨੂੰ ਕਹਿੰਦਾ ਕਿ ਕੌਣ ਆ ਤੂੰ? ਇਹਨਾਂ ਨੇ ਕਿਹਾ ਕਿ ਕੌਣ ਆ ਤੂੰ? ਤੇ ਉਹ ਕਹਿੰਦੇ ਕਿ ਮੈਂ ਤੇ ਭਾਈ ਆਪਣੇ ਘਰ ਜਾਣਿਆ, ਤੂੰ ਕੌਣ ਆ? ਬਸ ਇੰਨੀ ਗੱਲ ਹੀ ਇਹਨੇ ਕਹੀ ਤੇ ਕਹਿੰਦਾ ਤੂੰ ਬਦਮਾਸ਼ ਆ, ਤੂੰ ਬਦਮਾਸ਼ ਆ, ਮੇਰੇ ਹਸਬੈਂਡ ਨੂੰ ਕਹਿੰਦੇ। ਨਾਲ ਹੀ ਉਹ ਕਿੱਚ ਕੱਢ ਕੇ ਮਾਰਨ ਲੱਗ ਪਿਆ, ਛੁਰੀਆਂ ਮਾਰਨ ਲੱਗ ਪਿਆ, ਮੈਨੂੰ ਵੀ ਕੁੱਟਿਆ, ਮੈਨੂੰ ਵੀ ਥੱਪੜ ਥੁੱਪੜ ਮਾਰੇ। ਬਾਅਦ ਵਿੱਚ ਉਹਨੇ ਮੇਰੀ ਚੈਨ ਵੀ ਖੋਹਣ ਦੀ ਕੋਸ਼ਿਸ਼ ਕੀਤੀ। ਬਾਅਦ ਵਿੱਚ ਉਹਨੇ ਨਾ ਮੇਰੇ ਬੱਚੇ ਨੂੰ ਵੀ ਮਾਰਿਆ, ਵੇਖੋ ਉਹਦੇ ਵੀ ਬਲੱਡ ਲੱਗਾ ਹੋਇਆ ਹੈ। ਤੇ ਫਿਰ ਮੈਨੂੰ ਵੀ ਨਾਲੀ 'ਚ ਧੱਕਾ ਮਾਰ ਕੇ ਨਾ ਚਲ ਗਿਆ, ਦੌੜ ਗਿਆ। ਫਿਰ ਮੈਂ ਆਪਣੇ ਹਸਬੈਂਡ ਨੂੰ ਬਚਾਉਣ ਲੱਗ ਪਈ, ਬਾਅਦ ਵਿੱਚ ਉਹ ਪਤਾ ਨਹੀਂ ਕਿੱਥੇ ਚਲ ਗਿਆ।
ਕੀ ਨਾਂ ਤੁਹਾਡੇ?
ਅਰੁਣ ਕੁਮਾਰ।
ਕਿਦੋਂ ਦੀ ਗੱਲ ਹੈ?
ਇਹ ਕੋਈ 7, 7:30 ਵਜੇ ਦੀ ਗੱਲ ਆ।
ਹਸਪੀਟਲ ਫਿਰ ਕਿਵੇਂ ਲਿਆਂਦਾ?
ਹਸਪੀਟਲ, ਹਾਂਜੀ।
ਹਾਂਜੀ, ਉਹ ਮੈਂ ਪੁੱਤ ਉਹ ਹੀਰੋ ਹੋਂਡਾ ਲਾਉਣ ਡਿਆ ਸੀ ਬੂਹੇ 'ਚ ਤੇ ਮੈਂ ਕਿਹਾ ਵੀ ਹੀਰੋ ਹੋਂਡਾ ਥੋੜਾ ਕੁ ਅੱਗੇ ਕਰ ਲਾ। ਉਹਨੇ ਮੈਨੂੰ ਥੜੀ ਖਿੱਚ ਕੇ ਨਾ ਤੇ ਥੜੀ ਤੋਂ ਥੱਲੇ ਲੈ ਕੇ ਥੱਪੜ ਮਾਰ ਦਿੱਤਾ ਮੇਰੇ। ਨਾਲੇ ਪੁੱਤ ਮੈਨੂੰ ਬੜਾ ਕੁਛ ਬੋਲਿਆ ਗੰਦ ਨੇ। ਮੈਂ ਉਤਰਨ ਮੇਰੀ ਆ ਛਾਲੀ ਆਣ ਡਿਆ ਸੀ, ਕਹਿੰਦਾ ਤੂੰ ਮਾਤਾ ਨਾਲ, ਸਾਡੀ ਭੂਆ ਨਾਲ ਕਿਉਂ ਇਸ ਤਰ੍ਹਾਂ ਕਰਨਾ? ਉਹ ਹੈ ਉਹਦੀ ਇਹਦੇ ਨਾਲ ਉਹਨੇ ਕਿੱਚਾ ਮਾਰ ਦਿੱਤੀਆਂ, ਮੈਂ ਤਾਂ ਉੱਥੇ ਹੀ ਥੱਕ ਗਈ। ਮੇਰਾ ਪੁੱਤ ਮਾਰ ਕੇ ਸੁੱਟ ਗਿਆ ਉਹ। ਤੁਸੀਂ ਮੇਰੀ ਗੱਲ ਸੁਣੋ, ਮੇਰਾ ਪੁੱਤਰਾ ਵਰਗਾ ਟੁੱਕ ਟੁੱਕ ਕੇ ਮੇਰੇ ਸਾਹਮਣੇ ਮਾਰੇ ਉਹਨਾਂ ਨੇ। ਸੀ ਨਾ ਕਰਾਂ ਕਿ ਉਹ ਗਰੀਬ ਬੰਦਾ ਮਾਰਿਆ। ਪਿਓ ਸਿਰ ਤੇ ਹੈ ਨਹੀਂ ਇਸਲਾਮਾਬਾਦ ਉਹਦਾ। ਮੈਂ ਪੁੱਤ ਮੇਰੇ ਸਾਹਮਣੇ ਮਾਰਨਾ ਉਹਨੇ। ਮੈਂ ਮਰ ਜਾਵਾਂ, ਪੁੱਤ ਮੇਰੇ ਨੂੰ ਨਾ ਕੁਛ ਬਗਾਨੇ ਨੂੰ। ਹੈਂ, ਉਹਦਾ ਪਿਓ ਸਿਰ ਤੇ ਨਹੀਂ, ਮਾਂ ਵੇਖੋ।
ਮੈਂ ਮੈਡੀਕਲ ਅਫਸਰ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਬੋਲ ਰਿਹਾ। ਸਾਡੇ ਕੋਲ ਸ਼ਾਮੀ 6:30 ਵਜੇ ਇੱਕ ਮਰੀਜ਼ ਅਰੁਣ ਕੁਮਾਰ ਸਨ of Rakesh Kumar ਇਸਲਾਮਾਬਾਦ ਮਹੱਲੇ ਤੋਂ ਆਇਆ ਸੀਗਾ। ਇਹਦੇ ਪੇਟ ਤੇ ਕੁਝ ਕੱਟ ਲੱਗੇ ਹੋਏ ਹਨ, ਜਿਹਨੂੰ ਆਪਾਂ ਸੀਟੀ ਕਰਵਾ ਕੇ ਦੇਖ ਰਹੇ ਹਾਂ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਕਿ ਨਹੀਂ ਹੈ। ਬਾਕੀ ਪੇਸ਼ੈਂਟ ਸਟੇਬਲ ਹੈਗਾ ਇਸ ਵੇਲੇ।
ਡਾਕਟਰ ਸਾਹਿਬ, ਕਿੰਨੇ ਕੁ ਉਹਦੇ ਸੱਟ ਕਿੰਨੀ ਕੁ ਲੱਗੀ ਹੈ ਜਾਂ ਕਿੰਨੇ ਕੁ ਕੱਟ ਲੱਗੇ ਹੈ?
ਕੱਟ ਪੰਜ ਕੱਟ ਲੱਗੇ ਨੇ। ਕੱਟ ਮੋਸਟਲੀ ਸੁਪਰਫੀਸ਼ੀਅਲ ਨੇ, ਕੋਈ ਡੀਪ ਕੱਟ ਨਹੀਂ ਹੈਗਾ।
ਕੀ ਕੰਡੀਸ਼ਨ ਪੇਸ਼ੈਂਟ?
ਪੇਸ਼ੈਂਟ ਸਟੇਬਲ ਹੈ ਜੀ।